ਚੱਲ ਕੋਈ ਨਹੀਂ ਭੈਣ, ਹੁਣ ਨਹੀਂ ਤੈਨੂੰ ਇੱਥੇ ਆਉਣ ਦੇਣਾ। ਇਹਨਾਂ ਦੀਆਂ ਕਢਾਵਾਂਗੇ ਚੀਕਾਂ, ਇਹਨਾਂ ਨੂੰ ਕੀ ਪਤਾ ਸਾਡੀ ਕਿੱਥੇ ਤੱਕ ਚੱਲਦੀ ਆ।
ਸਗੇ ਵੀਰ ਹੋਣ ਵੇ ਰੱਬਾ ਹੁੰਦੇ ਸਾਰੀ ਵੇ ਉਮਰ ਦੇ ਮਾਪੇ, ਸਗੇ ਵੀਰ ਹੋਣ ਵੇ ਰੱਬਾ ਹੁੰਦੇ ਸਾਰੀ ਵੇ ਉਮਰ ਦੇ ਮਾਪੇ।
ਕਿੱਦਾਂ ਮੰਡੀਰ ਵਾਧਾ ਲੈ ਕੇ ਆ ਗਿਆ ਵਾ। ਜੁਰਤ ਹੀ ਤੇ ਉਦਣ ਲੈ ਕੇ ਉਹਨੋਂ, ਜਿੱਦਣ ਜਵਾਈ ਤੁਹਾਡਾ ਘਰ ਹੀ ਉਦਣ ਤੇ ਇਕੱਲੇ ਆ ਗਏ ਸੀ, ਅੱਜ ਕਿੱਦਾਂ ਲੈ ਗਿਆ? ਇਹ ਭਾਰੀ ਪੈਣਾ ਵਾ, ਵੇਖੀ ਤੁਹਾਡੇ ਤੇ ਕਿੱਦਾਂ ਪੈਂਦਾ। ਛੱਡ ਕੇ ਤੂੰ ਆਪੇ ਜਾਏਂਗਾ, ਲੈ ਤੇ ਚੱਲਿਆ ਵਾ। ਧੀਆਂ ਵਿਆਹੀ ਦੀਆਂ ਵਾ, ਸਹੁਰੇ ਘਰ ਵਸਣ ਨੂੰ, ਪੇਕੇ ਘਰ ਵਾਲੇ ਰੱਖਣ ਨੂੰ ਨਹੀਂ ਵਿਆਹੀ ਦੀਆਂ। ਤੇ ਮੈਂ ਵੀ ਬੜਾ ਕੁਝ ਕਰ ਸਕਦੀ ਆ, ਮੈਂ ਵੀ ਇਹ ਕਹਿ ਸਕਦੀ ਜਾ ਕੇ ਥਾਣੇ ਵੀ ਮੁੰਡੇ ਲੈ ਕੇ ਤੇ ਮੈਨੂੰ ਘਰ ਆਣ ਕੇ ਪੈ ਗਏ ਆ। ਰਹੀ ਗੱਲ ਮੁੰਡਿਆਂ ਦੀ, ਆ ਲੈਂਦੇ ਸਾਬੀ ਨੂੰ। ਸਾਡੇ ਕੋਲ ਕਿਹੜੇ ਮੁੰਡੇ ਹੈ ਨਹੀਂ ਆ, ਸਾਰੇ ਕੰਮ ਕਰ ਕਰ ਹੀ ਛੱਡੇ ਆ। ਜੇ ਐਦਾਂ ਹੀ ਨਿਬੇੜਨੀ ਚਾਹੁੰਦੇ ਜੇ ਤੇ ਐਦਾਂ ਹੀ ਨਿਬੇੜਾਂਗੇ ਫਿਰ, ਵੇਖਿਓ।
ਸਹਿਲ ਆ ਤੇ ਚੰਗਾ ਹੀ ਹੋ ਗਿਆ ਜਿਹੜਾ ਤੂੰ ਆ ਗਿਆ ਇੱਥੇ।
ਆਉਣਾ ਹੀ ਪੈਣਾ ਸੀ ਭੈਣ, ਉਦੋਂ ਹੀ ਬੜਾ ਖਰਾਬ ਕੀਤਾ ਇਹਨੇ ਤਾਈ ਨੂੰ।
ਪਾਈਆਂ ਬਾਝੋਂ ਰੱਬਾ ਮੇਰਿਆ, ਰੱਬਾ ਮੇਰਿਆ, ਹੋ ਪਾਈਆਂ ਬਾਝੋਂ ਰੱਬਾ ਮੇਰਿਆ, ਘਰ ਪੇਕਿਆਂ ਦਾ ਸੁੰਨਾ ਸੁੰਨਾ ਜਾਪੇ। ਸਗੇ ਵੀਰ ਹੋਣ ਵੇ ਰੱਬਾ ਹੁੰਦੇ ਸਾਰੀ ਵੇ ਉਮਰ ਦੇ ਮਾਪੇ, ਸਗੇ ਵੀਰ ਹੋਣ ਵੇ ਰੱਬਾ ਹੁੰਦੇ ਸਾਰੀ ਵੇ ਉਮਰ ਦੇ ਮਾਪੇ।
ਆ ਜਾਓ, ਚਾਹ ਬਣਾਈਏ।
ਨਹੀਂ ਬਸ ਯਾਰ।
ਹੂੰ।
ਠੀਕ ਆ, ਤੇ ਉਹ ਜਾਣਾ ਰੈਲੀ ਦੇ ਤੇ ਉਹਦਾ ਕਰਕੇ।
ਮੈਂ ਨਾ ਥੋੜਾ ਟਾਈਮ ਲੱਗਣਾ ਵਾ।
ਉਹ ਨਹੀਂ ਨਹੀਂ, ਬਸ ਰੈਲੀ ਤੇ ਜਾਣਾ ਯਾਰ।
ਧੰਨਵਾਦ ਯਾਰ ਤੁਹਾਡਾ ਸਾਰਿਆਂ ਦਾ, ਨਾਲ ਤੁਰੇ ਤੁਸੀਂ ਇੱਕ ਫੋਨ ਤੇ।
ਧੰਨਵਾਦ ਯਾਰ ਕਾਹਦਾ, ਦੱਸ, ਤੇਰੀ ਨੀ ਤੇਰੀ ਭੈਣ ਤੇ ਸਾਡੀ ਨੀ ਭੈਣ, ਕੋਈ ਗੱਲ ਹੀ ਨਹੀਂ। ਮੈਂ ਨਾ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਬਾਕੀ ਹੋਰ ਵੀ ਕੋਈ ਚੱਕਰ ਪਊਗਾ ਤੇ ਦੱਸ ਦੀ ਕੋਈ ਚੱਕਰ ਨਹੀਂ।
ਉਹ ਤੇ ਹੈ ਆ, ਆ ਜਾਓ, ਮੈਂ ਨਾ ਸਗੋਂ ਚਾਹ। ਉਹ ਨਹੀਂ ਕੋਈ ਚੱਕਰ, ਕੋਈ ਨਹੀਂ, ਫੋਨ ਕਰ ਦੂੰਗਾ ਮੈਂ।
ਆਹੋ, ਕੋਈ ਗੱਲ ਹੀ ਨਹੀਂ, ਮੈਂ ਨਾ ਅਸੀਂ ਆ ਜਾਣਾ ਤੇਰੇ ਨੂੰ।
ਮੈਂ ਤਾਂ ਕਹਿਣਾ ਸਗੋਂ ਚਾਹ ਪੀਂਦੇ ਥੋੜੀ ਥੋੜੀ।
ਉਹ ਨਹੀਂ ਨਹੀਂ, ਉਹ ਫੋਨ ਆਉਣ ਡਏ ਯਾਰ ਮਗਰੋਂ।
ਚਲੋ ਠੀਕ ਜੇ ਫਿਰ, ਓਕੇ।
ਚੰਗਾ ਚੰਗਾ।
ਹਾਏ ਹਾਏ, ਪਤਾ ਨਹੀਂ ਕੀ ਗੱਲ ਹੋਈ ਆ। ਮੁੰਡੇ ਹੀ ਕਿੰਨੇ ਤੇ ਸੁੱਖ ਨੂੰ ਬਿਠਾ ਕੇ ਲੈ ਗਏ। ਮੈਨੂੰ ਤਾਂ ਗੋਰੇ ਨੇ ਦੱਸਿਆ, ਮੈਂ ਤਾਂ ਦੌੜੀ ਆਈ। ਮੈਂ ਜਾ ਕੇ ਮੈਂ ਭੈਣ ਜੀ ਨੂੰ ਪੁੱਛਦੀ ਆ ਵੀ ਭੈਣ ਜੀ ਕੀ ਗੱਲ ਆ, ਸੌਖੀ ਹੋਵੇ ਮਾਲਕਾ।
ਕਿੱਦਾਂ ਭੱਜੀ ਆਉਂਦੀ, ਬਲਦੀ ਦੇ ਤੇਲ ਸੁੱਟਣ ਹੀ ਆਉਣਾ, ਇਹਨੇ ਕਿਹੜੇ ਬੁਝਾਉਣੀ।
ਭੈਣ ਜੀ, ਕੀ ਗੱਲ ਹੋਈ? ਮੈਂ ਵੇਖਿਆ ਹੁਣੇ ਗੋਰੇ ਨੂੰ ਮੈਨੂੰ ਦੱਸਿਆ ਵੀ ਮੁੰਡੇ ਆਏ ਹਨ ਤੇ ਉਸ ਨੂੰ ਲੈ ਗਏ ਨਾਲ ਸੁੱਖ ਨੂੰ ਚੜਾ ਕੇ। ਕੌਣ ਸੀ? ਇੱਕ ਤਾਂ ਮੈਨੂੰ ਸਹਿਲ ਦਿਖਿਆ ਸੀ, ਆਂਦਾ ਮੈਨੂੰ ਸਹਿਲ ਲੱਗਾ ਸੀ, ਗੋਰਾ ਦੱਸਣ ਡਿਆ ਮੈਨੂੰ।
ਸੁਖਵਿੰਦਰ ਹੈ ਤੇ ਸਹਿਲ ਹੀ, ਮੰਡੀਰ ਵਾਧਾ ਇਕੱਠਾ ਕਰਕੇ ਲੈ ਆਇਆ। ਪਤਾ ਨਹੀਂ ਅੰਦਰ ਅੰਦਰ ਕੀ ਕੀ ਆਂਦੀ ਰਹੀ, ਉਹਨੂੰ ਫੋਨ ਕਰਕੇ ਆਪਣੀ ਮਾਂ ਨੂੰ ਦੱਸਦੀ ਰਹੀ ਤੇ ਉਹ ਨਾ ਚਾਚੇ ਦਾ ਮੁੰਡਾ ਉਹਦਾ ਤੇ ਮੁੰਡੇ ਜੀ ਆ ਇਕੱਠੇ ਕਰਕੇ ਲੈ ਆਇਆ। ਜੇ ਗਾੜੀ ਸਾਬੀ ਹੁੰਦਾ ਤੇ ਫੇਰ ਕੀ ਕਰਦਾ, ਸੱਟ ਪੇਟ ਲਾ ਜਾਂਦਾ।
ਉਹ ਤੇ ਗੱਲ ਹੈਗੀ, ਪਰ ਵੇਖ ਲਓ ਦੀਦੀ, ਵੇਖਣ ਨੂੰ ਤੇ ਕਿੱਦਾਂ ਦੀ ਲੱਗਦੀ ਆਂਦੇ, ਪਰ ਤੁਸੀਂ ਆਂਦੇ ਵੀ ਮੈਂ ਨਹੀਂ ਨਹੀਂ ਭਲੀ ਮਾਨਸ ਆ, ਤੁਸੀਂ ਆਂਦੇ ਨਹੀਂ ਭਲੀ ਮਾਨਸ ਨਹੀਂ ਹੈਗੀ।
ਮੈਂ ਕਹਿੰਨੀ ਹਾਂ ਤੈਨੂੰ ਇੰਨੇ ਚਿਰ ਦੀ ਵੀ ਭਲੀ ਮਾਨਸ ਨਹੀਂ ਹੈਗੀ, ਤੂੰ ਆਨੀ ਹਾਂ ਦੀਦੀ ਬੜੀ ਭਲੀ ਮਾਨਸ ਆ ਇਹ ਤੇ।
ਆਹਾ, ਤੇ ਫਿਰ ਹੁਣ ਮੈਨੂੰ ਤਾਂ ਗੋਰੇ ਨੇ ਦੱਸਿਆ, ਮੈਂ ਤਾਂ ਤਾਂ ਦੌੜੀ ਆਈ ਤੇ।
ਹੁਣ ਮੈਂ ਕੀ ਦੱਸਾਂ ਕੀ ਕਰਾਂ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਕਰਾਂ ਕੀ।
ਹਾਂ, ਤੇ ਫਿਰ ਹੁਣ ਕਿੱਦਾਂ ਲਿਆਉਣੀ ਤੇ ਹੈਗੀ ਹੈ ਫਿਰ ਵੀ।
ਸੁਖਵਿੰਦਰ ਲਿਆਉਣੀ ਤੇ ਹੈਗੀ ਆ, ਆਪਾਂ ਕਿਹੜੀ ਕੁੱਟ ਮਾਰ ਕੀਤੀ ਉਹਨੂੰ, ਲਿਆ ਕੇ ਆਵਾਂਗੇ, ਇਸ ਘਰ ਦੀ ਨੂੰਹ ਆ ਫਿਰ ਵੀ।
ਹੂੰ। ਆਹੋ। ਚੱਲ ਦੀਦੀ, ਤੁਸੀਂ ਚੁੱਪ ਕੀਤੇ ਰਹੋ, ਤੁਸੀਂ ਕਾਹਨੂੰ ਮਨ ਖਰਾਬ ਕਰਨ ਡਏ ਜੇ।
ਮਨ ਖਰਾਬ ਨਾ ਤੇ ਕੀ ਕਰਾਂ ਮੈਂ, ਮੈਂ ਮਸਾਂ ਆਪਣੇ ਪੁੱਤ ਦਾ ਘਰ ਵਸਾਇਆ ਸੀ।
ਹਾਂ, ਤੁਸੀਂ ਤਾਂ ਸਾਰੀ ਉਮਰ ਏਦਾਂ ਹੀ ਆ। ਜੇ ਉਹ ਪਹਿਲੀ ਸੀ ਤੇ ਉਹਨੇ ਵੀ ਤੰਗ ਕਰ ਛੱਡਿਆ ਸੀ, ਤੇ ਜੇ ਹੁਣ ਇਹ ਆ ਤੇ ਇਹ ਵੀ ਹੁਣ।
ਪਹਿਲੀ ਤੇ ਫੇਰ ਵੀ ਚੱਲ ਇਹ ਇਹੋ ਜਿਹਾ ਕਦਮ ਨਹੀਂ ਉਹਨੇ ਚੁੱਕਿਆ ਜਿਹੋ ਜਿਹਾ ਇਹਨੇ ਚੁੱਕਿਆ ਵਾ।
ਆਹ ਹਾਂ, ਤੇ ਚੱਲ ਫਿਰ ਹੁਣ ਕੀ ਕਰਨਾ, ਫਿਰ ਹੁਣ ਕੀ ਸਲਾਹ ਕਰਨੀ, ਫਿਰ ਹੁਣ ਸਾਬੀ ਆਊਗਾ ਤੇ ਫਿਰ।
ਸਾਬੀ ਆਊਗਾ, ਸਾਬੀ ਕਰ ਦੱਸੂਗਾ ਕੀ ਕਰਨਾ ਕੀ ਨਹੀਂ ਕਰਨਾ।
ਅੱਛਾ, ਫਿਰ ਦੀਦੀ ਹੁਣ ਮੈਂ ਸਾਬੀ ਨੂੰ ਉਡੀਕ ਕੇ ਜਾਂਦੀ ਫਿਰ, ਹੈਂ, ਮਿਲ ਕੇ ਜਾਂਦੀ ਉਹਨੂੰ ਵੀ।
ਸੁਖਵਿੰਦਰ ਵੇਖ ਕਿੰਨੀਆਂ ਗੱਲਾਂ ਵਾ, ਚਲੋ ਸਾਬੀ ਨੂੰ ਉਡੀਕ ਲਾ, ਵੇਖ ਲਾ ਡੀਕਣਾ ਡੀਕ ਲਾ, ਜੇ ਟਾਈਮ ਹੈਗਾ ਤੇਰੇ ਕੋਲ ਤੇ ਉਡੀਕ ਲਾ।
ਹਾਂ। ਅੱਛਾ।
ਵੇਖ ਮੈਂ ਕਿੰਨਾ ਇਹਦੇ ਨਾਲ ਕਰਦੀ ਰਹੀ ਆ ਤੇ ਹਰ ਗੱਲੇ ਇਹਨੇ ਮੇਰਾ ਹੀ ਕਸੂਰ ਕੱਢਦੀ ਰਹੀ ਆ।
ਹਾਂ ਹਾਂ, ਉਹ ਤੇ ਹੈ ਹੀ ਆ।
ਮੈਂ ਜੇ ਰੋਟੀ ਪਕਾਉਣੀ ਤੇ ਆਪਣੀ ਪਕਾ ਕੇ ਖਾ ਲੈਣੀ, ਨਾ ਸਾਡੀ ਮਾਂ ਮਾਂ ਪੁੱਤਾਂ ਦੀ ਰੋਟੀ ਨਹੀਂ ਪਕਾਉਣੀ।
ਆਹੋ, ਤੇ ਮੈਂ ਤਾਂ ਉਦੋਂ ਤੁਸੀਂ ਦੱਸਣ ਡਏ ਸੀ ਮੈਨੂੰ।
ਤੇ ਇਹ ਕਿਹੜੇ ਵੇਲੇ ਫੋਨ ਲਾ ਲਾ ਕੇ ਆਪਣੀ ਮਾਂ ਨੂੰ ਕੱਲੇ ਮਾੜੀਆਂ ਚੰਗੀਆਂ ਗੱਲਾਂ ਦੱਸਦੀ ਰਹੀ, ਕੀ ਕੀ ਦੱਸਦੀ ਰਹੀ, ਕੀ ਕੀ ਨਹੀਂ ਦੱਸਦੀ ਰਹੀ।
ਹੂੰ ਹੂੰ, ਉਹ ਕਿ ਝੂਠ ਸੱਚ ਕੀ ਪਤਾ ਹੁਣ। ਹਾਂ, ਮੈਂ ਤਾਂ ਇਸੇ ਕਰਕੇ ਵੇਖ ਲਓ ਮੈਂ ਆਉਂਦੀ ਵੀ ਰਹੀ ਹਾਂ ਬਹਾਨੇ ਦੇ ਨਾਲ, ਕਦੀ ਕੋਈ ਫੇਰਾ ਮਾਰ ਕੇ ਲੰਘ ਜਾਣਾ, ਆਉਂਦੀ ਰਹਿਣਾ ਵੀ ਚੱਲ ਲਾਗੋਂ ਦੀ ਲੰਘਣਾ ਤਾਂ ਵੀ ਮੈਂ ਆ ਜਾਣਾ ਵੀ ਚੱਲ ਮੈਂ ਵੇਖਾਂ ਸਹੀ ਵੀ ਕੀ ਹਿਸਾਬ ਕਿਤਾਬ ਆ।
ਹਾਂ ਤੇ ਕਿ
ਤੇ ਅੱਗੇ ਤੇ ਚੱਲ ਅਸੀਂ ਮੰਨਦੇ ਆ, ਤੇ ਹੁਣ ਤੇ ਤੁਹਾਡਾ ਕੋਈ ਕਸੂਰ ਵੀ ਨਹੀਂ ਹੈਗਾ।
ਮੈਂ ਤਾਂ ਸੁਖਵਿੰਦਰ ਇਹੋ ਸਮਝਦੀ ਸੀ ਮਨਜੀਤ ਸਹੁਰੇ ਘੱਲੀ ਆ ਤੇ ਮੈਂ ਆਪਣੀ ਧੀ ਬਣਾਈ ਆ, ਮੈਨੂੰ ਕੀ ਪਤਾ ਸੀ ਇਹਨੇ ਧੀ ਬਣਨਾ ਹੀ ਨਹੀਂ ਮੇਰੀ।
ਆਹੋ ਆਹੋ। ਆਹ ਤੇ ਵੇਖ ਲਾ ਹੁਣ ਫਿਰ ਉਹ ਤੇ ਮੈਨੂੰ ਗੋਰੇ ਨੇ ਦੱਸਿਆ ਤੇ ਮੈਂ ਤਾਂ ਕਰਕੇ ਆਈ, ਤੇ ਮੈਂ ਕਿਹਾ ਵੇਖ ਲਾ ਕਿੰਨੇ ਮੁੰਡੇ ਲੈ ਕੇ ਆ, ਵੀ ਤੂੰ ਆਉਣਾ ਸੀ ਤੇ ਤੂੰ ਓਦਾਂ ਆਓ, ਤੁਸੀਂ ਪੁੱਛੋ ਪੜਤਾਲ ਕਰੋ, ਆਣ ਕੇ ਮਿਲੋ ਆਪਣੀ ਭੈਣ ਨੂੰ, ਹੁਣ ਪੁੱਛੋ ਕੀ ਗੱਲ ਵਾ, ਤੇ ਫੇਰ ਤੁਸੀਂ ਖੜੋ, ਨਾਲੇ ਮੁੰਡਾ ਘਰ ਹੈ ਨਹੀਂ, ਤੁਸੀਂ ਆਪੇ ਕਹਿਣ ਡੇ ਵੀ ਮੁੰਡਾ ਵੀ ਕਿਤੇ ਗਿਆ ਸੀ।
ਸੁਖਵਿੰਦਰ ਇਹ ਤੇ ਇਹਦੀ ਮਾਂ ਨੂੰ ਸੋਚਣਾ ਚਾਹੀਦਾ ਸੀ, ਮਾਵਾਂ ਹੀ ਘਰ ਉਜਾੜਦੀਆਂ ਤੇ ਮਾਵਾਂ ਹੀ ਧੀਆਂ ਦੇ ਘਰ ਵਸਾਉਂਦੀਆਂ।
ਉਹੀ ਤੇ ਗੱਲ ਆ ਫਿਰ।
ਇਹ ਸਮਝਦੀ ਮਾਂ ਵੀ ਇਹ ਕਿਹੜਾ ਭਾਂਡਾ ਵਾ ਰੋਜ਼ ਰੋਜ਼ ਵਟਾਇਆ ਜਾਂਦਾ ਵਾ।
ਆਹੋ, ਰੋਜ਼ ਰੋਜ਼ ਬਿਠਾਇਆ ਜਾਣਾ, ਪਰ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਹੁਣ ਇਕੱਠੇ ਕਰਕੇ ਗੋਰਾ ਦੱਸਿਆ ਕਿੰਨੇ ਮੁੰਡੇ ਹਨ।
ਮੁੰਡੇ ਤੇ ਲੈ ਗਿਆ ਚਾਚੇ ਦਾ ਮੁੰਡਾ ਤੇ ਜੋ ਕੁਛ ਵੀ ਨਿਬੇੜਨਾ ਮਾਂ ਨੇ ਨਿਬੇੜਨਾ ਹੀ ਨਾ।
ਆਹੋ ਆਹੋ, ਹੁਣ ਮਾਂ ਨੇ ਨਿਬੇੜਨਾ ਵਾ, ਉਹੀ ਤੇ ਗੱਲ ਆ, ਬੱਚੇ ਹੂੜ ਮਤ ਕਰ ਲੈਂਦੇ, ਮੁੜ ਕੇ ਸਾਰਾ ਕੁਛ ਵੱਡਿਆਂ ਨੂੰ ਭੁਗਤਣਾ ਪੈਂਦਾ।
ਪਰ ਉਹ ਕਿੰਨੀ ਕੁ ਅਕਲ ਵਾਲੀ ਨਿਕਲੀ ਜਿਹਨੇ ਕੱਲੇ ਥੋੜਾ ਬਹੁਤਾ ਸੋਚਦੀ, ਮੈਂ ਫਿਰ ਵੀ ਧੀ ਵਾਲੀ ਆ, ਪਰ ਉਹਨੇ ਨੀ ਕੁਛ ਵੀ ਸੋਚਿਆ।
ਉਹ ਵਾਲੇ ਨਿਕਲਨੇ ਉਹ ਤੇ ਹੂੰ ਉਹ ਤੇ ਇਹ ਗੱਲ ਆ। ਚੱਲ ਕੋਈ ਨੀ, ਹੁਣ ਤੂੰ ਚੁੱਪ ਕੀਤੇ ਰਹੋ, ਕੋਈ ਗੱਲ ਨੀ। ਚੱਲ ਫਿਰ ਮੈਂ ਦਸ ਕੁ ਮਿੰਟ ਬਹਿਨੀ, ਵੇਖਦੀ ਹਾਂ ਜੇ ਸਾਬੀ ਆਉਂਦਾ ਤਾਂ ਫਿਰ, ਨਹੀਂ ਤੇ ਫਿਰ ਮੈਂ ਉਹਨੂੰ ਉਡੀਕ ਕੇ ਫਿਰ ਜਾਂਦੀ ਹਾਂ, ਉਹਨੂੰ ਪੁੱਛਦੀ ਹਾਂ ਵੀ ਕੀ ਹਿਸਾਬ ਕਿਤਾਬ, ਹੁਣ ਕੀ ਕਰਨਾ ਅੱਗੋਂ।
ਸਾਬੀ ਦੀ ਵੀ ਉਹ ਸਾਬੀ ਵੀ ਗਿਆ ਸੀ, ਮਨਜੀਤ ਨੂੰ ਹੀ ਲੈਣ ਗਿਆ ਸੀ।
ਅੱਛਾ, ਮਨਜੀਤ ਨੂੰ ਲੈਣ ਗਿਆ ਵਾ।
ਉਹਦੀ ਸੱਸ ਵੀ ਉਦਾਂ ਦੀ ਆ ਔਂਤਰੇ ਗਾੜੀ, ਕੋਈ ਵੀ ਨਹੀਂ ਰਿਸ਼ਤੇਦਾਰ ਮੈਨੂੰ ਚੰਗਾ ਟੱਕਰਿਆ।
ਉਹ ਤੇ ਗੱਲ ਜਿਹਦੀ ਕਿਸਮਤ ਤੇਰੀ ਵੇਖ ਲਾ, ਸਾਰੀ ਉਮਰ ਏਦਾਂ ਲੰਘ ਚੱਲੀ ਆ। ਜੇ ਪਹਿਲੀ ਉਹ ਵੀ ਏਦਾਂ ਕਰਦੀ ਰਹੀ, ਚੱਲ ਜੇ ਹੁਣ ਇਹ ਸੀ ਤੇ ਇਹ ਚੱਲ ਸੈੱਟ ਰਹਿੰਦੀ ਤੇ ਇਹ ਵੀ ਏਦਾਂ ਹੀ।
ਕਿਸੇ ਬੰਨੇ ਵੀ ਨਾ ਸੁੱਖ ਮਿਲਿਆ ਸੁਖਵਿੰਦਰ ਮੈਨੂੰ, ਨਾ ਧੀ ਵੱਲੋਂ ਨਾ ਪੁੱਤ ਵੱਲੋਂ ਹੀ।
ਹਾਂ, ਤੇ ਜੇ ਕੁੜੀ ਹੈ ਤਾਂ ਉਹ ਵੀ ਦੁਖੀ ਆ ਆਪਣੇ ਤੋਂ। ਆਹੋ, ਚੱਲ ਕੋਈ ਨੀ, ਤੂੰ ਚੁੱਪ ਕੀਤੇ ਰਹੋ। ਚੱਲ ਮੈਂ ਵੇਖਦੀ ਫਿਰ ਦਸ ਮਿੰਟ ਬਹਿਨੀ, ਮੈਂ ਸਾਬੀ ਨੂੰ ਉਡੀਕ ਲੈਣੀ, ਫਿਰ ਮੈਂ ਜਾਵਾਂਗੀ।
ਜਾ ਕੀਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾ ਦਿਆਂ ਭਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਸਦੀ ਸਾਰਿਆਂ ਨੂੰ।
ਹੋਏ ਸੁੱਖ ਆਈ ਆ।
ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ।
ਮੰਮੀ ਤੁਸੀਂ ਠੀਕ ਜੇ ਨਾ?
ਕਿਹਾ ਸੀ ਨਾ ਤਾਈ ਭੈਣ ਨੂੰ ਲੈ ਆਉਂਗਾ, ਲੈ ਆਂਦਾ ਕਿ ਨਹੀਂ?
ਮੈਂ ਠੀਕ ਹਾਂ ਪੁੱਤ, ਮੈਨੂੰ ਜਿੰਦਾ ਵਸਦਾ ਰਹਿ।
ਸੁਖਵਿੰਦਰ, ਕੁਛ ਨਹੀਂ ਹਾਲ, ਇੱਥੇ ਵੀ ਮੈਂ ਨਰਕ ਹੀ ਭੋਗਣ ਡਈ ਆ। ਲੈ ਆ ਗਿਆ ਇਹ ਸਾਬੀ ਵੀ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹੋਇਆ ਮੰਮੀ, ਰੋਣ ਕਾਹਤੋਂ ਡਏ ਜੇ?
ਰੋਵਾਂ ਨਾ ਤੇ ਕਰਾਂ ਕੀ? ਮੈਂ ਤੇ ਤੇਰਾ ਪੁੱਤ ਘਰ ਹੀ ਵਸਾਉਂਦੀ ਰਹੀ, ਪਰ ਤੇਰਾ ਘਰ ਨਹੀਂ ਵਸਿਆ, ਫੇਰ ਉੱਜੜ ਗਿਆ ਈ।
ਕਿਉਂ, ਕੀ ਹੋਇਆ ਵਾ?
ਹੋਇਆ ਕੀ ਆ, ਤੇਰਾ ਸਾਲਾ ਆਇਆ ਸੀ ਸਹਿਲ, ਡਾਰ ਮੁੰਡਿਆਂ ਦੀ ਲੈ ਕੇ ਤੇ ਲੈ ਗਿਆ ਸੁੱਖ ਨੂੰ ਆਣ ਕੇ।
ਉਹ ਤੇ ਮੈਂ ਉਹ ਤੇ ਮੈਂ ਆਈ ਆ, ਮੈਨੂੰ ਗੋਰੇ ਨੇ ਦੱਸਿਆ ਕਿ ਕਹਿੰਦਾ ਮੰਮੀ ਅਸੀਂ ਤੇ ਕਿੰਨੇ ਮੁੰਡੇ ਸੀ ਮੋਟਰਸਾਈਕਲਾਂ ਤੇ ਤੇ ਮਗਰ ਭਾਬੀ ਬੈਠੀ ਸੀ ਤੇ ਮੈਂ ਤਾਂ ਦੌੜੀ ਆਈ ਭਰਾਵਾ, ਤੇ ਮੈਂ ਕਿਹਾ ਮੈਂ ਪੁੱਛਣ ਡਈ ਤੇ ਵਿਚਾਰੀ ਉਦੋਂ ਦੀ ਰੋਣ ਡਈ ਆ।
ਹੈਂ,
ਤੇ ਆਂਦੀ
ਉਹਦੀ ਕੀ ਹਿੰਮਤ ਹੋਈ ਇਦਾਂ ਦਾ ਕੰਮ ਕਰਨ ਦੀ?
ਮੈਨੂੰ ਨਹੀਂ ਪਤਾ ਕੀ ਹਿੰਮਤ ਹੋਈ ਕੀ ਨਹੀਂ ਹੋਈ, ਉਹ ਲੈ ਕੇ ਮੇਰੇ ਹੱਥਾਂ 'ਚੋਂ ਖਿੱਚ ਕੇ ਲੈ ਕੇ ਗਾਂਹ ਗਿਆ।
ਆਹੋ, ਤੇ ਮੈਂ ਵੀ ਚੇਚੀ ਦੌੜੀ ਆਈ ਆ।
ਮੰਮੀ ਸੱਚੀ ਗੱਲ ਆ?
ਸੱਚੀ ਦੱਸ, ਮੈਂ ਮਜ਼ਾਕ ਕਰਨ ਡਈ? ਕਿੱਦਾਂ ਦੀਆਂ ਸਾਬੀ ਗੱਲਾਂ ਕਰਨ ਡਿਆ ਤੂੰ?
ਮੈਂ ਤਾਂ ਆਪ ਉਦੋਂ ਸੁਣ ਕੇ ਆਈ, ਮੈਂ ਤੈਨੂੰ ਦੱਸਣ ਤਾਂ ਡਈ ਵੀ ਗੋਰੇ ਨੇ ਮੈਨੂੰ ਦੱਸਿਆ, ਮੈਂ ਤਾਂ ਦੌੜੀ ਆਈ ਆ।
ਮੈਂ ਤਾਂ ਤੈਨੂੰ ਢੀਕਣ ਡਈ ਆ, ਮੈਂ ਕਿਹਾ ਇਹ ਕੀ ਬਣ ਗਿਆ ਸਾਡੇ ਘਰ ਇੱਕ ਮਿੰਟ ਵਿੱਚੋਂ ਦੀ।
ਮੈਂ ਤਾਂ ਆਪ ਦੌੜੀ ਆਈ ਆ ਵੀ ਹਾਏ ਕੀ ਗੱਲ ਹੋਈ ਆ ਵੀ ਕੀ, ਤੇ ਮੈਂ ਤਾਂ ਆਣ ਕੇ ਪੁੱਛਣ ਵਿਚਾਰੀ ਉਦੋਂ ਦੀ ਰੋਣ ਡਈ ਆ ਮੇਰੇ ਕੋਲ।
ਚਾਚੀ ਸਾਡੇ ਘਰ ਚੰਗੇ ਸਿਆਪੇ ਪਏ ਜੇ, ਮੈਂ ਮਨਜੀਤ ਨੂੰ ਲੈਣ ਆਇਆ ਤੇ ਉਹਦੀ ਸੱਸ ਨੇ ਨਹੀਂ ਉਹਨੂੰ ਪੈਰ ਹੀ ਨਹੀਂ ਘਰੋਂ ਬਾਹਰ ਪਾਉਣ ਦਿੱਤਾ।
ਲੱਲਾ ਉਹੀ ਹੁਣ ਅੱਗੇ ਕਹਿਣ ਡਿਆ
ਉਹਨੇ ਮੈਨੂੰ ਬੜੀਆਂ ਸੁਣਾਈਆਂ ਸੱਸ ਉਹਦੀ ਨੇ, ਮਨਜੀਤ ਦੀ ਨੇ।
ਹਾਂ,
ਤੇ ਸੁੱਖ ਨੂੰ ਤੇ ਇਦਾਂ ਨਹੀਂ ਕਰਨਾ ਚਾਹੀਦਾ। ਵੇਖ ਲੈ ਚਾਚੀ, ਹੁਣ ਆਹ ਤੇ ਗਲਤ ਆ ਨਾ ਫਿਰ ਕੰਮ, ਘਰੋਂ ਪੈਰ ਪੁੱਟਣਾ ਚਾਹੀਦਾ ਵਾ।
ਇਹ ਫਿਰ ਗਲਤ ਗੱਲ ਆ, ਇਹ ਤਾਂ ਸੁੱਖ ਦੀ ਗਲਤ ਗੱਲ ਆ ਵਾ। ਘਰੋਂ ਘਰ ਨਾ ਨਾ ਸੌ ਗੱਲਾਂ ਪਤਾ, ਅੱਜ ਕੱਲ੍ਹ ਵੱਡੇ ਫੱਟੇ ਜਾਂਦੇ ਤਾਂ ਵੀ ਘਰ ਬੈਠੀਆਂ ਰਹਿੰਦੀਆਂ ਵਾ, ਇੰਨੇ ਕੁੱਟ ਮਾਰ ਕਰਦੇ।
ਕੀ ਪਤਾ ਸਾਬੀ ਕੀ ਗੱਲਾਂ ਕੀ ਗੱਲਾਂ ਕਰਦੀ ਰਹੀ, ਕੀ ਨਹੀਂ ਕਰਦੀ ਰਹੀ ਆਪਣੀ ਮਾਂ ਨਾਲ, ਜਿਹੜੀਆਂ ਇੰਨੀਆਂ ਚੁੱਕੜਾਂ ਦਿੱਤੀਆਂ।
ਆਹੋ, ਤੇ ਗੱਲ ਕੀ ਕੀ ਪਤਾ ਕੀ ਕਰਦੀ, ਚੱਕ ਨਾ ਦਿੰਦੀ ਰਹੀ ਆ।
ਇੱਕ ਵੀ ਆ, ਦੋ ਵੀ ਆ, ਮੈਂ ਤਾਂ ਆਖਿਆ ਤੂੰ ਲੜ ਪਿਆ ਕਿਸੇ ਨਾਲ।
ਲੱਲਾ ਮੈਂ ਤੁਹਾਨੂੰ ਮੈਂ ਦੱਸਣ ਤਾਂ ਡਈ ਵੀ ਕਿੰਨੇ ਮੁੰਡੇ ਹਨ, ਹੁਣ ਤਾਂ ਮੈਂ ਦੌੜੀ ਆਈ ਆ। ਮੈਂ ਤਾਂ ਘਰ ਕੁਛ ਵੀ ਨਹੀਂ ਕੀਤਾ, ਮੈਂ ਤਾਂ ਉੱਦਾਂ ਹੀ ਦੌੜੀ ਆਈ ਆ।
ਚਾਚੀ ਹੁਣ ਕੀ ਕਰੀਏ ਮੰਮੀ ਫਿਰ ਦੱਸੋ ਚਾਚੀ ਹੁਣ।
ਹੁਣ ਕੀ ਕਰੀਏ ਫਿਰ?
ਕੀ ਕਰਨਾ ਵਾ ਦੱਸੋ, ਤੁਸੀਂ ਦੱਸੋ ਦੋਵੇਂ ਜਣੇ ਕੀ ਕਰਨਾ?
ਤੇ ਲਿਆਉਣੀ ਤੇ ਹੈਗੀ ਪੁੱਤ।
ਲਿਆਉਣੀ ਤੇ ਹੈਗੀ ਆ, ਜਿਹਨੇ ਸਾਨੂੰ ਦੱਸਣ ਕੋਈ ਦਸ ਧੁੱਖ ਨਹੀਂ ਕੱਢੀ, ਉੱਥੇ ਲਾ ਲਾ ਕੇ ਗੱਲਾਂ ਕਰਦੀ ਰਹੀ ਹੋਣੀ ਆ, ਤਾਂ ਹੀ ਤੇ ਉਹ ਲੈਣ ਆਇਆ, ਨਹੀਂ ਤੇ ਇੰਨੇ ਚਿਰ ਦੀ ਨਹੀਂ ਲੈ ਗਏ ਉਹ।
ਫਿਰ ਏਦਾਂ ਕਰੋ ਨਾ, ਧਮਕੀ ਦਿਓ ਇਹ
ਚਾਚੀ ਕੀ ਧਮਕੀ ਦਵਾਂ ਮੈਂ?
ਵੀ ਆਹ ਜਿੱਦਾਂ ਤੁਸੀਂ ਕੁੜੀ ਖੜੀ ਉੱਦਾਂ ਛੱਡ ਕੇ ਜਾਓ, ਅਸੀਂ ਵਿਆਹ ਅਸੀਂ ਵਿਆਹ ਕੇ ਲਿਆਂਦੀ, ਇਹ ਕੱਢ ਕੇ ਨਹੀਂ ਲਿਆਂਦੀ ਹੈਗੀ, ਵੀ ਸਾਡੇ ਘਰ ਨਿਕਲ ਕੇ ਨਹੀਂ ਆਈ ਹੈਗੀ, ਅਸੀਂ ਵਿਆਹ ਕੇ ਲਿਆਂਦੀ ਏ।
ਸੁਖਿੰਦਰ, ਉਹਦੀ ਮਾਂ ਬੜੀ ਚਲਾਕ ਵਾ। ਮਾਂ ਉਹਦੀ ਪਤਾ ਕਿੰਨੀ ਚਲਾਕ ਵਾ, ਗੱਲਾਂ ਕਰਨ ਲੱਗੀ ਤੇ ਉਹਦਾ ਮੂੰਹ ਪਾਟਾ ਵਾ ਗੱਲਾਂ ਕਰਨ ਲੱਗੀ ਦਾ।
ਤੇ ਜਾਂ ਫਿਰ ਏਦਾਂ ਕਰੀਏ, ਫਿਰ ਬੰਦੇ ਬੰਦੇ ਕੋਈ ਇੱਕ ਦੋ ਪਾਈਏ ਫਿਰ ਵਿੱਚ।
ਬੰਦੇ ਕਿਹੜੇ ਪਾਉਣੇ ਈ ਓ?
ਕੋਈ ਵੇਖ ਲੈਂਦੇ ਆ, ਕੋਈ ਨਹੀਂ, ਫਿਰ ਬੰਦੇ ਪਾ ਕੇ ਫੇਰ ਹੀ ਆ, ਫਿਰ ਏਦਾਂ ਥੋੜਾ ਫਿਰ।
ਚਾਹੇ ਇੰਜ ਕਰੀਏ, ਮੈਂ ਤੂੰ ਸਾਬੀ ਚੱਲ ਜੀਏ, ਲੈ ਆਈਏ ਫਿਰ।
ਹਾਂ,
ਕਿੱਥੇ ਚਲ ਜੀਏ ਮੰਮੀ, ਇਦਾਂ ਆਉਂਦੀ ਆ ਜਿਹੜੀ ਚਲ ਗਈ ਆ, ਪਿਆਰ ਨਾਲ ਉਹਨੇ ਆਉਣਾ ਵਾ।
ਆਉਣਾ ਤੇ ਸਾਬੀ ਇੱਥੇ ਹੀ ਆ, ਭਾਵੇਂ ਮਹੀਨੇ ਨੂੰ ਆ ਜੇ, ਭਾਵੇਂ ਦਸਾਂ ਦਿਨਾਂ ਨੂੰ ਹੋ ਜੇ, ਆਉਣਾ ਤੇ ਇੱਥੇ ਹੀ ਉਹਨੇ।
ਜਾਂ ਫਿਰ ਇਹ ਜਾਂ ਫਿਰ ਏਦਾਂ ਕਰੀਏ ਸਾਬੀ, ਇੱਕ ਮਿੰਟ ਗੱਲ ਸੁਣ, ਇੱਕ ਵਾਰੀ ਜਾਂਦੇ ਆ, ਜੇ ਤੇ ਆਊਗੀ ਠੀਕ ਹੈ, ਤੇ ਜੇ ਨਾ ਆਊਗੀ ਤੇ ਫਿਰ ਦੂਜੀ ਤਰ੍ਹਾਂ ਵੇਖ ਲਾਂਗੇ ਫਿਰ।
ਇੱਕ ਵਾਰੀ ਤੇ ਓਦਾਂ ਜਾਂਦੇ ਚੁੱਪ ਚਪੀਤੇ ਵੀ ਗੱਲ ਕਰਦੇ ਉਹਨਾਂ ਨਾਲ ਵੀ ਕਿਹੜੀ ਕੋਈ ਗੱਲਬਾਤ ਹੋਈ, ਆਪਾਂ ਕਿਹੜਾ
ਜਿੱਦਾਂ ਫਿਰ ਉਹਨਾਂ ਨੇ ਕੀਤੇ ਫਿਰ ਅਸੀਂ ਵੀ ਉੱਦਾਂ ਫਿਰ ਕਰਾਂਗੇ। ਹਾਂ,
ਚਾਚੀ
ਉਹਨੂੰ ਮਾਰਿਆ ਕੁੱਟਿਆ ਹੋਵੇ, ਕੋਈ ਗੱਲ ਕੀਤੀ ਉਹਨਾਂ ਨਾਲ।
ਆਹੋ ਆਹੋ।
ਚਾਹੇ ਤੇ ਆਪਾਂ ਮਾਰਿਆ ਹੋਵੇ, ਚਾਹੇ ਕੋਈ ਉਹਦੇ ਨਾਲ ਗੱਲ ਗਲਤ ਕੰਮ ਕੀਤਾ ਹੋਵੇ ਕੋਈ, ਤੇ ਤਦ ਵੀ ਉਹ ਜਾਂ ਜਾਂਦੀ ਸੌ ਪੇਕੇ ਚੰਗੀ ਲੱਗਦੀ ਆ, ਠੀਕ ਆ।
ਉਹ ਮਾਰ ਕੁੱਟ ਕੇ ਕੀ ਕਰ ਲਾਂਗੇ?
ਤਾਂ ਹੀ ਤੇ ਚਲੋ ਤੂੰ ਸਾਡੇ ਜੋ ਪਿੱਛੇ ਹੋ ਗਿਆ ਤੂੰ ਸਾਡੇ ਤੇ, ਮੇਰੀ ਗੱਲ ਸੁਣ, ਹੁਣ ਏਦਾਂ ਕਰੀਏ, ਇੱਕ ਵਾਰੀ ਹੋ ਕੇ ਆਉਂਦੇ ਆ, ਜੇ ਤੇ ਆਜੂਗੀ ਤੇ ਠੀਕ ਹੈ, ਤੇ ਜੇ ਨਾ ਨਾ ਆਊਗੀ ਤੇ ਫਿਰ ਜਿੱਦਾਂ ਉਹਨਾਂ ਨੇ ਕੀਤਾ ਨਾ ਫਿਰ ਉਦਾਂ ਹੀ ਆਪਾਂ ਕਰਾਂਗੇ।
ਅੱਗੇ ਵੀ ਤਾਂ ਮਾਰ ਕੁੱਟ ਕਰਦੇ ਹੀ ਰਹੇ ਆ।
ਕੀ ਗੱਲ, ਉਹਨਾਂ ਕੋਲ ਮੁੰਡੇ ਹੈਗੇ ਤੇ ਸਾਡੇ ਕੋਲ ਮੁੰਡੇ ਨਹੀਂ ਹੈਗੇ ਫਿਰ?
ਮੈਂ ਲਾਡਾ ਨਾ ਰੱਖੀ ਸੁਖਵਿੰਦਰ, ਮੈਂ ਲਾਡਾ ਨਾ ਰੱਖੀ ਸੀ।
ਆਹੋ
ਮੈਨੂੰ ਇਹ ਕਹਿੰਦਾ ਸੀ ਮੰਮੀ ਤੂੰ ਭੂਏ ਚੜਾ ਦੇਣੀ, ਭੂਏ ਚੜਾ ਦੇਣੀ ਆ, ਮੇਰੀ ਵਜ੍ਹਾ ਕਰਕੇ ਭੂਏ ਚੜ ਗਈ ਉਹ।
ਮੰਮੀ ਤੁਹਾਡੀ ਜੇ ਇੰਨੀ ਵੀ ਹਿੰਮਤ ਨਹੀਂ, ਮੈਂ ਤਾਂ ਕਹਿੰਦਾ ਉਹਨੂੰ ਪੈਰ ਹੀ ਨਾ ਪੁੱਟਣ ਦਿੰਦੇ।
ਆਹੋ।
ਤੇਰਾ ਦਿਮਾਗ ਖਰਾਬ ਸਾਬੀ, ਮੈਂ ਤਾਂ ਧੁੰਦੀ ਰਹਿ ਗਈ, ਉਹਨੇ ਮਾ ਮੀਣਾ ਜਾਂ ਧੂ ਕੇ ਗਾਂਹ ਗਿਆ ਮੇਰੇ ਹੱਥੋਂ। ਇੱਕ ਜਣਾ ਹੀ ਉਹ, ਇੱਕ ਜਣਾ ਹੀ ਉਹ।
ਹੁਣ ਜੇ ਉਹ ਵੀ ਵਿਚਾਰੀ ਜਨਾਨੀ ਕੀ ਕਰਦੀ, ਮੁੰਡੇ ਇਕੱਠੇ ਆ ਗਏ ਤੇ ਉਹ ਵੀ ਉਹ ਵੀ ਫਿਰ ਵਿਚਾਰੀ ਇਕੱਲੇ ਕੇ।
ਮੰਮੀ ਰੌਲੀ ਪਾਉਂਦੇ ਇੱਥੋਂ ਕੋਈ ਨਾ ਕੋਈ ਤਾਂ ਗਵਾਂਢੀ ਆਉਂਦਾ ਹੀ ਨਾ।
ਉਹ ਜਾ ਸਾਬੀ, ਵਰਦੀਆਂ 'ਚ ਕੋਈ ਨਹੀਂ ਆਉਂਦਾ ਨਾਲੇ ਰੋੜ।
ਚਲ ਹੁਣ ਰੌਲੀ ਪਾਉਂਦੇ ਫਿਰ ਲੋਕਾਂ ਨੇ ਤਮਾਸ਼ਾ, ਵਰਦੀਆਂ ਦੀ ਨੀ ਗੱਲ ਦੀਦੀ, ਮੇਰੀ ਗੱਲ ਸੁਣ, ਜੇ ਹੁਣ ਰੌਲੀ ਪਾਉਂਦੇ ਤੇ ਲੋਕਾਂ ਨੇ ਤਮਾਸ਼ਾ ਵਿਖਾ ਲੈਣਾ ਸੀ। ਹੁਣ ਮੁੰਡੇ ਗਏ, ਕੀ ਪਤਾ ਕਿਸੇ ਨੇ ਕਹਿਣਾ ਓਦਾਂ ਹੀ ਭੈਣ ਨੂੰ ਲੈ ਕੇ ਖੜੇ ਬਾਹਰੋਂ, ਕਿਸੇ ਨੂੰ ਕੀ ਪਤਾ।
ਜਿਹੜੇ ਚਾਚੀ ਤਿੰਨ ਚਾਰ ਜਾਣੇ ਇਕੱਠੇ ਹੋ ਕੇ ਆਏ ਆ, ਉਹ ਤਮਾਸ਼ਾ ਹੀ ਬਣਾਉਣ ਆਏ ਆ, ਫਿਰ ਤਮਾਸ਼ਾ ਹੋ ਜਾਂਦਾ ਤੇ ਹੋ ਜਾਂਦਾ।
ਆਹ ਹਾਂ, ਪਰ ਨਹੀਂ ਪੁੱਤ ਫਿਰ
ਮੈਂ ਤੇ ਇਹ ਸੋਚਿਆ ਸੀ ਉਹਨਾਂ ਦੀ ਇੱਜ਼ਤ ਉਹਨਾਂ ਦੇ ਹੱਥ ਰਹਿ ਜੂਗੀ, ਮੈਨੂੰ ਕੀ ਪਤਾ ਸੀ ਇਦਾਂ ਦੇ ਆ, ਫਿਰ ਮੈਂ ਰੌਲਾ ਪਾ ਦਿੰਦੀ। ਮੈਂ ਤੇ ਇਹ ਕਰਕੇ ਨਹੀਂ ਪਾਇਆ।
ਮੰਮੀ ਤੁਹਾਨੂੰ ਮਾੜੀ ਚੰਗੀ ਕਹੀ ਉਹਨੇ?
ਨਹੀਂ, ਮੈਨੂੰ ਮਾੜੀ ਚੰਗੀ ਕੀ ਕਹਿਣੀ ਸੀ ਉਹਨਾਂ।
ਬੋਲਿਆ ਹੋਣਾ, ਬੋਲਿਆ ਹੋਣਾ ਕੁਛ ਵਾਧਾ ਘਾਟਾ ਬੋਲਿਆ ਤੇ ਨੀ?
ਨਹੀਂ ਤੇ ਮੈਂ ਵੀ ਕਰਾਂ ਫਿਰ ਕੋਈ ਹੱਲ।
ਜਿੰਨਾ ਕੁ ਉਹ ਬੋਲਿਆ ਉਹਨਾਂ ਕੁ ਮੈਂ ਜਵਾਬ ਸਵਾਲ ਉਹਦੇ ਨਾਲ ਕਰ ਲਏ ਸੀ।
ਫਿਰ ਠੀਕ ਹੈ।
ਜਿੰਨਾ ਕੁ ਉਹ ਬੋਲਿਆ ਨਾ ਉਹਨੇ ਕੁ ਜਵਾਬ ਮੈਂ ਦੇਤੇ ਸੀ। ਮੈਂ ਕਿਹਾ ਲੈ ਕੇ ਤੇ ਚੱਲਿਆ ਵਾਂ, ਲੈ
ਫਿਰ ਏਦਾਂ ਮੈਂ ਤੈਨੂੰ ਕੀ ਕਹਿਣੀ, ਮੈਂ ਹੁਣ ਦੀ- ਮੇਰੀ ਗੱਲ ਸੁਣ ਦੀਦੀ, ਹੁਣ ਮੈਂ ਕਹਿਣ ਡਈ ਆ ਵੀ ਚੱਲ ਇੱਕ ਵਾਰੀ ਜਾ ਕੇ ਵੇਖ ਲੈ। ਉਹ ਤੁਸੀਂ ਕੀ ਕਿਹਾ ਵੀ ਲੈ ਕੇ ਚੱਲਿਆ ਤਾਂ ਫਿਰ
ਮੈਂ ਕਿਹਾ ਲੈ ਕੇ ਚੱਲਿਆ, ਜਿੱਦਾਂ ਲੈ ਕੇ ਚੱਲਿਆ ਉਦਾਂ ਛੱਡ ਕੇ ਜਾਏਗਾ।
ਤੇ ਫਿਰ ਇੱਕ ਵਾਰੀ ਹੋਈਏ, ਇੱਕ ਵਾਰੀ ਅਸੀਂ ਆਪ ਜਾਂਦੇ ਹਾਂ, ਜੇ ਤੇ ਤੋਰਨਗੇ ਠੀਕ ਹੈ, ਜੇ ਨਾ ਤੋਰਨਗੇ ਫਿਰ ਵੇਖ ਲਾਂਗੇ।
ਚੱਲ ਏਦਾਂ ਹੀ ਕਰ ਲੈਨੇ ਸਾਬੀ, ਤੇਰੀ ਚਾਚੀ ਦੀ ਗੱਲ ਮੰਨ ਲੈਨੇ ਆ।
ਹਨਾ। ਹਾਂ, ਫਿਰ ਫਿਰ ਵੇਖ ਲਾਂਗੇ ਫਿਰ ਬੰਦੇ।
ਮੈਂ ਤੇ ਕਹਿੰਦਾ ਵੀ ਮੈਂ ਇੱਦਾਂ ਪੁੱਠੇ ਪੈਰੀਂ ਚੱਲ ਜਾ ਉਹਨਾਂ ਦੇ ਘਰ ਹੀ,
ਨਹੀਂ, ਤੈਨੂੰ ਕੱਲੇ ਨੂੰ ਨਹੀਂ ਪੁੱਤ ਘੱਲਣਾ, ਤੈਨੂੰ ਕੱਲੇ ਨੂੰ ਨਹੀਂ ਆਪਾਂ ਭੇਜਣਾ।
ਨਹੀਂ ਨਹੀਂ, ਇਕੱਲੇ ਨਹੀਂ ਨਾ ਭੇਜਣਾ ਪੁੱਤ। ਆਹੋ, ਉੱਥੇ ਮੁੰਡੇ ਆ।
ਕੀ ਕਰ ਦੇਣਗੇ ਮੈਨੂੰ?
ਮੈਂ ਜਦੋਂ ਕਹਿਣ ਡਈ ਕੱਲੇ ਨੂੰ ਨਹੀਂ ਭੇਜਣਾ, ਤੂੰ ਆਖੇ ਲੱਗ ਜਿਆ ਕਰਾਂ, ਕਿਉਂ ਨਹੀਂ ਲੱਗਣਾ ਆਉਂਦਾ ਤੈਨੂੰ?
ਨਹੀਂ ਨਹੀਂ, ਚੱਲ ਕੋਈ ਨਾ, ਆਪਾਂ ਮੈਂ ਵੀ ਤੁਹਾਡੇ ਨਾਲ ਚੱਲ ਜੂੰਗੀ, ਤਿੰਨੇ ਜਣੇ ਚੱਲ ਜਾਂਗੇ, ਕੋਈ ਗੱਲ ਨਹੀਂ। ਤਿੰਨੇ ਜਣੇ ਚੱਲ ਜਾਂਗੇ ਆਪਾਂ, ਮੈਂ ਆਪਣੀ ਕੋਈ ਵੇਖ ਲਾਂਗੀ ਸਾਧਨ।
ਪਰ ਇਹਦੀ ਹਿੰਮਤ ਕੀ ਹੋਈ ਵੀ ਇਦਾਂ ਕਰਦੇ ਇਹ ਸਹਿਲ? ਪਹਿਲਾਂ ਨਹੀਂ ਇਹ ਤੁਰਦਾ ਰਿਹਾ ਮਾਂ ਨਾਲ, ਹੁਣ ਹੀ ਇਹਨੂੰ ਘਰ ਉਹਨਾਂ ਦਾ ਪਾੜਨਾ ਹੀ ਤੇ ਹੁਣ ਲੱਭਾ ਸਹਿਲ।
ਉਹ ਸ਼ਰੀਕ ਅੱਗੇ ਘਰ ਹੀ ਪਾੜਦੇ ਹੁੰਦੇ, ਉਹ ਤਾਂ ਦਿਮਾਗ ਉਹਦਾ ਹੈ ਨਹੀਂ ਆ। ਜੇ ਹੋਵੇ ਦਿਮਾਗ ਥੋੜਾ ਬਹੁਤਾ ਵੀ ਸ਼ਰੀਕ ਦੇ ਮੈਂ ਮਗਰ ਲਾ ਕੇ ਮੈਂ ਆਪਣੀ ਧੀ ਦਾ ਘਰ ਜਾਣ ਲੱਗੀ, ਕਿਉਂ ਜਾਣਨ ਲੱਗੀ ਆ? ਸੋਚਦੀ ਕੁਛ, ਸਿਆਣੀ ਬਿਆਣੀ ਹੈਗੀ, ਉਹਨੂੰ ਕੀ ਆਖੇ ਬੰਦਾ।
ਨਹੀਂ, ਮੇਰੀ ਗੱਲ ਸੁਣ, ਬਾਕੀ ਗੱਲ ਸਾਰੀ ਉਹਦੀ ਮੰਮੀ ਦੀ ਆ, ਉਹਦਾ ਤਾਂ ਮੰਮੀ ਦਾ ਆਪਣਾ ਦਿਮਾਗ ਹੋਣਾ ਚਾਹੀਦਾ ਵਾ ਵੀ ਚੱਲ ਮੈਂ ਗਈ।
ਨਹੀਂ ਸੁਖਵਿੰਦਰ, ਸ਼ਰੀਕ ਦੇ ਮਗਰ ਲਾ ਕੇ ਉਹ ਆਪਣੀ ਧੀ ਨੂੰ ਅਹ ਸ਼ਰੀਕਾਂ ਦੇ ਮੁੰਡੇ ਨੂੰ ਘੱਲ ਕੇ ਤੇ ਲੈ ਗਿਆ।
ਹਾਂ ਹਾਂ ਹਾਂ। ਆਪ ਆਉਂਦੀ ਇੱਕ ਵਾਰੀ ਫੇਰ ਕੱਲੀ ਆਉਂਦੀ ਫਿਰ। ਚਲੋ ਉਦਣ ਵੀ ਆਂਦੇ ਸੀ ਨਾ, ਤੁਸੀਂ ਦੱਸਣ ਦੇ ਵੀ ਆਏ ਸੀ ਦੋਵੇਂ ਮਾਂ ਪੁੱਤ, ਤੇ ਉਹ ਕੱਲੀ ਆਉਂਦੀ, ਆਪ ਆਣ ਕੇ ਕਰਦੀ ਗੱਲ ਵੀ ਕੀ ਗੱਲ ਆ, ਤੇ ਫਿਰ ਬਾਅਦ ਚ ਜੇ ਨਾ ਹੁਣ ਤੁਸੀਂ ਮੰਨਦੇ ਫਿਰ ਆਪੇ ਮੁੰਡੇ ਲੈ ਕੇ ਜਿੱਦਾਂ ਮਰਜ਼ੀ ਫਿਰ ਕਰਦੇ।
ਤਮਾਸ਼ਾ ਹੀ ਬਣਾਤਾ ਇਹਨੇ ਸਾਡਾ।
ਆਹੋ, ਹਾਂ, ਤਮਾਸ਼ਾ ਬਣ ਗਿਆ।
ਉਹੀ ਨਾ ਸੁਖਵਿੰਦਰ, ਕੱਲੀ ਆਉਂਦੀ, ਗੱਲਬਾਤ ਪੁੱਛਦੀ, ਸਾਰਾ ਕੁਝ ਦੱਸਦੇ।
ਉਹ ਪੁੱਛਦੀ। ਆਹੋ,
ਏਦਾਂ ਤੱਤੇ ਤੱਤੇ ਘਾਹ ਆਣ ਕੇ ਮੁੰਡੇ ਘੱਲ ਕੇ, ਮਤਲਬ ਕੀ ਸੀ ਇਹਦਾ?
ਉਹੀ ਤੇ ਗੱਲ ਹੈ। ਚਲੋ ਕੋਈ ਨੀ, ਫਿਰ ਹੁਣ ਤੁਸੀਂ ਇਹ ਕਰ ਲਿਓ ਸਲਾਹ ਤੇ ਫਿਰ ਮੈਨੂੰ ਦੱਸ ਦਿਓ। ਚਲ ਠੀਕ ਹੈ, ਚੰਗਾ ਫਿਰ ਦੀਦੀ, ਮੈਂ ਜਾਂਦੀ ਹਾਂ ਚੰਗਾ, ਮੈਂ ਤਾਂ ਦੌੜੀ ਆ, ਮੈਨੂੰ ਤਾਂ ਆਹੋ, ਮੈਂ ਤਾਂ ਸਾਹ ਨਾ ਸਾਹ ਨਾ ਰਲੇ, ਮੈਂ ਕਿਹਾ ਮੈਂ ਦੌੜ ਕੇ ਜਾ ਕੇ ਪੁੱਛ ਕੇ ਆਉਂਦੀ ਹਾਂ ਚੰਗਾ।
ਠੀਕ, ਕੋਈ ਨਹੀਂ, ਕਰ ਲੈਨੇ ਸਲਾਹ।
ਤੇ ਕੋਈ ਨੀ, ਮੈਂ ਨਾਲ ਤੁਹਾਡੇ ਵੀ ਜਾਊਂਗੀ ਤੇ ਇੱਕ ਵਾਰੀ ਵੇਖ ਆਉਂਦੇ ਆ, ਤੇ ਜੇ ਅੱਗੋਂ ਮੰਨਣਗੇ ਠੀਕ ਹੈ ਫਿਰ, ਨਹੀਂ ਤਾਂ ਫਿਰ ਵੇਖ ਲਾਂਗੇ ਫਿਰ। ਚਲੋ ਠੀਕ ਹੈ, ਚੰਗਾ।
ਚੱਲ ਆਪਾਂ ਇੱਥੇ ਬਈਏ।
ਆ ਇੱਥੇ ਬਹਿ ਮੈਂ ਨਾ।
ਕੋਈ ਨਹੀਂ, ਇੱਥੇ ਪੈਣੀ ਆ, ਬਹਿ ਜਾ ਸਹਿਲ ਤੂੰ।
ਇਹ ਤੇ ਮੈਨੂੰ ਅੱਜ ਦੱਸ ਕੇ ਵੀ ਨਹੀਂ ਗਿਆ। ਇਹ ਤੇ ਮੈਨੂੰ ਦੱਸ ਕੇ ਹੀ ਨਹੀਂ ਗਿਆ ਪੁੱਤ। ਮੇਰੀ ਲਾਡੋ ਧੀ ਕਿਤੇ ਇਹ ਕੀ ਹਾਲ ਬਣਾਇਆ ਕਿਤੇ ਕਸਾਈਆਂ ਨੇ ਹੈ।
ਮੰਮੀ ਅਜੇ ਵੀ ਸਹਿਲ ਜਾ ਕੇ ਮੈਨੂੰ ਲੈ ਆਇਆ, ਨਹੀਂ ਤੇ ਮੈਨੂੰ ਕਿੱਥੋਂ ਨਿਕਲਣ ਦੇਣਾ ਸੀ ਉਹਨਾਂ ਨੇ।
ਭਲਾ ਹੋਵੇ ਸਿਆਲ ਦਾ।
ਮੰਮੀ ਨਾਲ ਹੋਰ ਵੀ ਲੈ ਕੇ ਗਿਆ ਸੀ ਮੁੰਡੇ।
ਤਾਂ ਹੀ ਪੁੱਤ ਘਲਾਤਾ, ਨਹੀਂ ਤੇ ਉਹਨਾਂ ਨੇ ਕਿੱਥੇ ਘਲਾਉਣਾ ਸੀ ਤੈਨੂੰ ਕਸਾਈਆਂ ਨੇ ਕਿਤੇ। ਸਾਨੂੰ ਮਿਲਣ ਨਹੀਂ ਪੁੱਤ, ਮੈਨੂੰ ਕੀ ਪਤਾ ਸੀ ਇਦਾਂ ਦੇ ਵੀ।
ਮੰਮੀ ਕਿੱਥੇ ਰੋੜਦਾ ਤੂੰ ਮੈਨੂੰ? ਹੇ ਮੰਮੀ, ਬੜੇ ਹੀ ਹੈਗੇ ਹੋਰ ਤਰ੍ਹਾਂ ਦੇ, ਪਤਾ ਨਹੀਂ ਕੀ ਕਰਦੇ ਰਹਿੰਦੇ ਮਾਂ ਪੁੱਤ, ਮੈਨੂੰ ਤੇ ਉਹਨਾਂ ਦੀ ਸਮਝ ਹੀ ਨਹੀਂ ਲੱਗਦੀ।
ਮੈਂ ਤਾਂ ਇੰਨਾ ਪਛਤਾਉਂਦੀ ਉਹ ਵੇਲੇ ਘੜੀ ਨੂੰ, ਨਾ ਹੀ ਕਿਤੇ ਪੁੱਤ ਤੇਰਾ ਹਜੇ ਮੈਂ ਕਰਦੀ ਚਾਰ ਸਾਲ ਆਪਣੇ ਲਾਗੇ ਰੱਖਦੀ।
ਤੈਨੂੰ ਹੀ ਮਾਂ ਕਾਹਲੀਆਂ ਪੈ ਗਈਆਂ ਸੀ, ਦਵਾ ਦਵ ਕਰਦਾ ਆਪਣੇ ਘਰ ਚਲ ਜਾ, ਭਾਰਾ ਲਾ ਦਾ, ਭਾਰਾ ਲਾਉਂਦੀ ਲਾਉਂਦੀ ਨੇ ਮੈਨੂੰ ਡੋਬਤਾ ਉੱਤੇ।
ਮੈਂ ਤੇ ਆਖਿਆ ਮੇਰੀ ਧੀ ਕਿਤੇ ਸੁਖੀ ਵਸੂਗੀ, ਏਡਾ ਸੋਹਣਾ ਘਰ ਬਾਰ ਵੇਖਿਆ ਮੈਂ। ਮੈਨੂੰ ਕੀ ਪਤਾ ਮੇਰੀ ਧੀ ਨੇ ਇੰਨੀ ਦੁਖੀ ਹੋ ਜਾਣਾ ਕਿਤੇ। ਕਿਤੇ ਏਡੇ ਸਾਨੂੰ ਅਸੀਂ ਗਏ, ਸਾਨੂੰ ਕਿਤੇ ਮਿਲਣ ਤੱਕ ਨਹੀਂ ਦਿੱਤਾ ਤੈਨੂੰ।
ਮੰਮੀ ਮੈਂ ਤੇ ਇੱਥੇ ਆਈ, ਗਾੜੀ ਜਿੰਦਾ ਵੱਜਾ, ਇੱਥੋਂ ਵੇਖ ਕੇ ਮੁੜ ਕੇ ਚਲ ਗਈ। ਤੁਸੀਂ ਉੱਧਰ ਚਲ ਗਏ, ਮੈਂ ਇੱਧਰ ਆ ਗਈ। ਹੁਣ ਨੀ ਮੰਮੀ ਮੈਨੂੰ ਉੱਥੇ ਮੈਂ ਜਾਣਾ, ਨਾ ਮੈਨੂੰ ਉੱਥੇ ਘਲਾਈ।
ਮੈਂ ਨਹੀਂ, ਮੈਂ ਨਹੀਂ ਆਪਣੀ ਧੀ ਨੂੰ ਉੱਥੇ ਘਲਾਉਂਦੀ, ਹੁਣ ਨਹੀਂ ਘਲਾਉਣਾ।
ਹੁਣ ਤੇ ਤੈਨੂੰ ਮੈਂ ਫਿਰ ਵੀ ਏਦਾਂ ਮਿਲਣਾ ਗੀ, ਬਾਅਦ ਚ ਨਹੀਂ ਮੰਮੀ ਮਿਲਿਆ ਜਾਣਾ, ਉਹਨਾਂ ਨੇ ਮੈਨੂੰ ਮਾਰ ਦੇਣਾ ਈ ਓ।
ਹਾਏ ਪੁੱਤ, ਇਹੋ ਜਿਹੀਆਂ ਬਲਛਣੀਆਂ ਗੱਲਾਂ ਨਾ ਕਰ, ਕਿਉਂ ਮਾਰ ਦੇਣਾ? ਮੈਂ ਉਹਨਾਂ ਨੂੰ ਮਾਰ ਕੇ ਨਾ ਰੱਜਾਂ। ਹੈਗਾ ਮੇਰਾ ਪੁੱਤ ਮੇਰੇ ਨਾਲ, ਬੜਾ ਸਾਥ ਦਿੱਤਾ ਮੇਰੇ ਪੁੱਤ ਨੇ। ਇਹ ਨੀ ਮੈਨੂੰ ਦੱਸ ਕੇ ਗਿਆ, ਇਹਦਾ ਇਰਾਦਾ ਸੀ ਕਿ ਜੇ ਮੈਂ ਤਾਈ ਨੂੰ ਦੱਸਿਆ ਤੇ ਤਾਈ ਨੇ ਮੈਨੂੰ ਮੁੰਡੇ ਨਹੀਂ ਖੜਨ ਦੇਣੇ ਨਾਲ, ਤੇ ਤਾਂ ਕਰਕੇ ਇਕੱਲਾ ਚੱਲ ਗਿਆ, ਮੈਨੂੰ ਦੱਸ ਕੇ ਨਹੀਂ ਗਿਆ, ਨਹੀਂ ਤੇ ਮੈਂ ਵੀ ਨਾਲ ਆਉਣਾ ਸੀ।
ਮੰਮੀ ਜੇ ਮੈਨੂੰ ਉੱਥੇ ਘੱਲਣਾ ਨਾ, ਮੈਨੂੰ ਤੂੰ ਇੱਥੇ ਜ਼ਹਿਰ ਦੇ ਕੇ ਮਾਰਦੀ, ਪਰ ਮੈਨੂੰ ਉੱਥੇ ਨਾ ਘਲਾਈ ਹੁਣ।
ਹਾਏ ਨੇ ਆ ਪੁੱਤ, ਮੈਂ ਕਿਤੇ ਇੰਨਾ ਤੈਨੂੰ ਪਾਲਿਆ ਆਪਣੇ ਪੁੱਤਾਂ ਵਾਂਗੂ, ਮੈਂ ਤੈਨੂੰ ਜ਼ਹਿਰ ਕਿਉਂ ਦੇਵਾਂ ਆਪਣੀ ਧੀ ਨੂੰ? ਮਰਾਂਗੇ ਤੇ ਇਕੱਠੀਆਂ ਮਰਾਂਗੇ, ਮੈਂ ਤੇ ਕਦੀ ਵੀ ਨਾ ਤੈਨੂੰ ਜ਼ਹਿਰ ਦੇਵਾਂ।
ਮੰਮੀ ਮੈਨੂੰ ਤੇ ਬਾਹਰ ਵੀ ਨਹੀਂ ਨਿਕਲਣ ਦਿੰਦੇ, ਮੈਂ ਤੇ ਧੁੱਪ ਸੇਕਣ ਤੋਂ ਵੀ ਉੱਥੇ ਤਰਸ ਗਈ।
ਹਾਏ ਮੇਰੇ ਰੱਬਾ, ਇੰਨੇ ਕਸ਼ਟ ਮੇਰੀ ਧੀ ਨੇ ਭੋਗੇ ਕਿਤੇ।
ਮੰਮੀ ਮੇਰੇ ਬੜੇ ਦਿਨ ਕਿਤੇ ਢਿੱਡ 'ਚ ਪੀੜ ਹੁੰਦੀ ਰਹੀ, ਮੈਨੂੰ ਦਵਾਈ ਤੱਕ ਨਹੀਂ ਲਿਆ ਕੇ ਦਿੱਤੀ।
ਚੱਲ ਚੁੱਪ ਕਰ ਭੈਣ, ਹੁਣ ਅੱਗੇ ਇੱਥੇ ਹੁਣ ਨਾ ਰੋ।
ਹਾਏ ਮੈਂ ਮਰ ਜਾ।
ਚੱਲ ਚੁੱਪ ਕਰ ਤਾਈ ਤੂੰ ਵੀ, ਚਾਹ ਚੂ ਬਣਾ ਤੂੰ।
ਹੁਣੇ ਮੈਂ ਲੈ ਕੇ ਜਾਊਂ ਤੈਨੂੰ ਡਾਕਟਰ ਕੋਲ, ਕੋਈ ਨਾ ਪੁੱਤ, ਚਾਹ ਬਣਾਉਨੇ ਆ। ਧੀ ਦਾ ਦੁੱਖ ਤੇ ਸੁਣਾ ਪਹਿਲਾਂ, ਕਿਹੜੀਆਂ ਕਿਹੜੀਆਂ ਇਹਨਾਂ ਨੂੰ ਸਜ਼ਾ ਦਿੰਦੇ ਰਹੇ।
ਜਿੱਦਾਂ ਤੈਨੂੰ ਤੜਫਾਇਆ ਉਦਾਂ ਹੀ ਉਹਨਾਂ ਨੂੰ ਤੜਫਾਵਾਂਗੇ ਪੁੱਤ, ਤੂੰ ਫਿਕਰ ਨਾ ਕਰ।
ਚਲੋ ਕੋਈ ਨਹੀਂ,
ਮੰਮੀ, ਸਜ਼ਾ ਦੇਣੀ ਇਹਨਾਂ ਨੂੰ ਜਿੱਦਾਂ ਇਹਨਾਂ ਨੇ ਮੇਰੇ ਨਾਲ ਕੀਤਾ ਵਾ।
ਪੱ- ਦੇਣੀ ਦੇਣੀ ਸਜ਼ਾ, ਕਿਉਂ ਨਹੀਂ ਦੇਣੀ? ਨਾਲੇ ਸਾਬੀ ਨੂੰ ਵੀ ਦਵਾਂਗੇ, ਨਾਲੇ ਉਹਨੂੰ ਦਵਾਂਗੇ, ਤੇਰੀ ਸੱਸ ਨੂੰ, ਐਡੀ ਜ਼ਾਲਮ ਕਿਤੇ।
ਨਾਲੇ ਮੰਮੀ, ਮੈਂ ਤੇਰੇ ਤੋਂ ਵੀ ਗੁਨਾਹਗਾਰ, ਤੇਰੇ ਕੋਲ ਵੀ ਬੜਾ ਕੁਝ ਲੁਕਾਇਆ, ਤੈਨੂੰ ਵੀ ਝੂਠ ਬੋਲਦੀ ਰਹੀ ਹਾਂ। ਤੈਨੂੰ ਵੀ ਦੱਸਦੀ ਮੈਂ।
ਹੈਂ, ਮੇਰੇ ਕੋ ਕਾਹਦੀ ਪੁੱਤ?
ਚਲੋ ਚੁੱਪ ਕਰੋ ਤਾਈ ਜੀ ਹੁਣ।
ਚੱਲ ਚੁੱਪ ਕਰ ਮੇਰਾ ਪੁੱਤ, ਚੁੱਪ ਕਰ। ਪਾਣੀ ਤੇ ਨਹੀਂ ਪੀਣਾ ਮੇਰੀ ਧੀ ਨੇ?
ਨਹੀਂ ਮੰਮੀ, ਪਾਣੀ ਨਹੀਂ ਪੀਣਾ।
ਕਿਸਮਤ 'ਚ ਲਿਖਿਆ ਹੀ ਏਦਾਂ ਹੋਊਗਾ ਪੁੱਤ। ਇੰਨਾ ਸ਼ੁਕਰ ਅਸੀਂ ਮਾਵਾਂ ਧੀਆਂ ਮਿਲ ਤੇ ਪਈਆਂ ਕਿਤੇ।
ਚੱਲ ਗਈ ਨਾ, ਪੈਰ ਪੋਟੀ ਲਿਆ ਨਾ। ਬੜਾ ਮਾੜਾ ਕੀਤਾ ਸੁੱਖ ਤੂੰ, ਚਾਹੀਦਾ ਨਹੀਂ ਸੀ ਤੈਨੂੰ। ਕਮ ਸੇ ਕਮ ਮੈਨੂੰ ਇੱਕ ਵਾਰੀ ਫੋਨ ਕਰਕੇ ਦੱਸ ਦਿੰਦੀ ਵੀ ਮੈਂ ਚੱਲੀ ਆ। ਕਿੱਡੇ ਬੰਦੇ ਨਾਲ ਲੈ ਕੇ ਆਇਆ, ਮੰਮੀ ਕਹਿੰਦੀ ਮੁੰਡੇ ਹੀ ਨਾਲ। ਵੀ ਦੱਸ, ਤੂੰ ਵੀ ਤੇ ਆਪਣੇ ਭੈਣ ਦੇ ਘਰ ਹੀ ਆਇਆ ਸੀ, ਫਿਰ ਇਦਾਂ ਆਈਦਾ ਵਾ? ਬਦਮਾਸ਼ੀਆਂ ਕਰਨ ਆਈਦਾ ਵਾ? ਇਹ ਕੋਈ ਕੰਮ ਆ? ਮੈਨੂੰ ਦੱਸਿਆ ਹੁੰਦਾ ਵੀ ਮੈਂ ਮੁੰਡੇ ਲੈ ਕੇ ਆਉਣਾ, ਫਿਰ ਮੈਂ ਪੁੱਠੇ ਪੈਣੀ ਨਾ ਭਜਾਉਣਾ। ਫਿਰ ਕਹੀਂ ਮੁੰਡਿਆਂ ਦੀ ਗੱਲ ਕਰਦਾ। ਆਪਾਂ ਕੀ ਨਹੀਂ ਵੇਖਿਆ? ਸਾਰਾ ਕੁਝ ਹੀ ਕੀਤਾ ਆਪਾਂ। ਪਰ ਸੁੱਖ ਨੇ ਬਹੁਤ ਮਾੜਾ ਕੰਮ ਕੀਤਾ ਵਾ। ਸੁੱਖ, ਭੁਗਤਣੀ ਤੈਨੂੰ ਵੀ ਬਰਾਬਰ ਹੀ ਪੈਣੀ ਆ, ਕੱਲਾ ਮੈਂ ਹੀ ਨਹੀਂ ਭੁਗਤੂੰਗਾ। ਕੋਈ ਨਹੀਂ, ਕਰ ਲਾ ਫਿਰ ਭਾਈਦਿਆਂ ਨੂੰ ਇੱਕੋ ਜਿਹਾ ਵਾਣ। ਮੈਨੂੰ ਤੇ ਚੜ ਚੜ ਜਾਣ ਡਿਆ ਗੁੱਸਾ ਵੀ ਮੈਂ ਮੇਰੇ ਕੋ ਕਿਹੜੇ ਮੁੰਡੇ ਨਹੀਂ ਆ, ਮੈਂ ਵੀ ਮੁੰਡੇ ਲੈ ਕੇ ਚੱਲ ਜਾਣਾ ਵਾ, ਫਿਰ ਮੈਂ ਵੀ ਖਿੱਚ ਧੂ ਕੇ ਲੈ ਆਉਣਾ ਵਾ। ਮੈਂ ਵੀ ਮੰਮੀ ਨੂੰ ਉਦੋਂ ਕਹਿਣਾ ਸੀ ਵੀ ਮੰਮੀ, ਇਹਦੀ ਲੱਤ ਬਾਂਹ ਵੱਢ ਕੇ ਨਾ ਤੋੜ ਕੇ ਅੰਦਰ ਪਾ ਦਈਏ, ਪਰ ਮੰਮੀ ਨਹੀਂ ਮੰਨੀ। ਜੇ ਮੇਰੀ ਮੰਨੀ ਹੁੰਦੀ ਨਾ, ਆਹ ਦਿਨ ਨਾ ਵੇਖਣੇ ਪੈਂਦੇ। ਆਉਣਾ ਤੇ ਇਹਨੇ ਇੱਥੇ ਹੀ ਆ, ਆ ਲੈਂਦੇ ਇਹਨੂੰ, ਗਿਣ ਗਿਣ ਕੇ ਬਦਲੇ ਲਾਉਂ ਵੇਖੀ। ਲੱਤ ਨਾ ਨਾ ਤੋੜੀ ਇਹਦੀ ਹੁਣ, ਮੈਂ ਵੀ ਫਿਰ ਸਾਬੀ ਨਹੀਂ।
ਹਾਏ, ਮੁੰਡਾ ਅੰਦਰ ਗਿਆ, ਕੁਛ ਕਰ ਹੀ ਨਾ ਲਵੇ।